ਗੁੰਡਾ ਗੁੰਡਾ ਜਿਹਨੂੰ ਕਹਿੰਦੇ ਪੰਜਾਬ ਪੁਲਿਸ ਦਾ ਗੁੰਡਾ, ਦੇਖੋ।
ਗਰੀਬ ਨੂੰ ਕਿਉਂ ਮਾਰਿਆ?
ਲੋ ਜੀ, ਇੱਕ ਹੋਰ ਆਰੋਪ ਲਾਤਾ ਜੀ, ਇੱਕ ਹੋਰ ਆਰੋਪ ਲਾਤਾ। 100 ਰੁਪਿਆ ਗੱਡੀ ਕੋਲ ਲੈਂਦੇ, 100 ਰੁਪਿਆ।
ਹੋਇਆ ਕੀ ਆ?
ਭਾਜੀ, ਮੈਂ ਉੱਥੇ ਖੜਾ ਗਾ।
ਕੀ ਹੋਇਆ ਮਾਤਾ ਜੀ?
ਵਾਲਾ ਕੱਟਣ ਨਹੀਂ ਚੱਲਣ ਦੇਣਾ।
ਹੋਇਆ ਕੀ?
ਸਰਕਾਰ ਤਨਖਾਹਾਂ ਦਿੰਦੀ ਹੈ।
ਮਾਤਾ ਜੀ, ਹੋਇਆ ਕੀ ਹੈ ਤੁਹਾਡੇ ਨਾਲ? ਹੋਇਆ ਕੀ ਹੈ ਜੀ?
ਬੰਦਾ ਗਵਾਹੀ
100 ਰੁਪਿਆ ਇੱਕ ਗੱਡੀ ਦਾ।
ਕਿੰਨੇ ਲਿਆ, ਕਿੰਨੇ ਭਾਈ 100 ਰੁਪਈਆ?
ਗੱਡੀ ਦਾ 100
ਕਿਹਦੀ ਸਰਕਾਰੀ ਨੌਕਰੀ ਆਈ, ਪੁੱਛਣਾ ਚਾਹੁੰਦੇ ਆ ਤੇ 100 ਰੁਪਇਆ ਇਹਨਾਂ ਕੋਲੋਂ ਲੈਣਾ ਹੈ।
100 ਰੁਪਿਆ ਇੱਕ ਗੱਡੀ ਕੋਲ ਲਏਗਾ।
ਮਾਤਾ ਜੀ, ਤੁਸੀਂ ਨਾਲ ਸੀਗੇ ਉਦੋਂ?
ਮੈਂ ਸਰ ਪਿਛਲੇ ਆਟੋ ਤੇ ਸੀ।
ਪਿਛਲੇ ਆਟੋ ਜਾ ਰਹੇ ਸੀ।
ਪਿਛਲੇ ਆਟੋ ਤੇ ਸੀ ਮੇਰੇ।
10 ਗੱਡੀਆਂ 1000 ਰੁਪਿਆ, ਪੰਜ ਗੱਡੀਆਂ 500 ਰੁਪਿਆ।
ਮੇਰਾ ਦਿਲ
ਆਹ ਦੇਖੋ, ਇਹ ਵੀ ਬੋਲੇ ਨਾ।
ਤੁਸੀਂ ਵੀ ਆਟੋ ਚਲਾਉਂਦੇ ਭਾਜੀ?
ਤੁਸੀਂ ਵੀ ਆਟੋ ਚਲਾਉਂਦੇ ਹੋ ਜੀ?
ਇਹ ਕਿਹਨਾਂ ਨੂੰ ਦਿੰਦੇ 100 ਰੁਪਇਆ?
ਇਹੋ ਜਿਹੜੇ ਜਿਹਦੀ ਡਿਊਟੀ ਆ।
ਕਰਤਾਰਪੁਰ ਦੇ ਆਟੋ ਭਰਦੇ ਆ, ਸਾਰੇ ਦੇ ਪੈਸੇ ਲੈਂਦੇ ਆ।
ਬਸ।
ਨਹੀਂ, ਕੌਣ ਲੈਂਦਾ, ਕੌਣ ਪੈਸੇ?
ਇਹੋ ਟ੍ਰੈਫਿਕ ਵਾਲੇ, ਟ੍ਰੈਫਿਕ ਵਾਲੇ ਭਾਜੀ ਆ।
ਅੱਛਾ ਜੀ।
ਆ ਜਿੰਨੇ ਖੜੇ ਹੁੰਦੇ ਆ।
ਉਹ ਕਹਿੰਦੇ 15 ਸਾਲ।
ਅੱਛਾ, ਅੱਗੇ ਵੀ ਕੋਈ ਇਦਾਂ ਦੀ ਘਟਨਾ ਹੋਈ ਜੀ ਇਹਨਾਂ ਦੇ ਨਾਲ?
ਨਹੀਂ, ਇਹ ਪਹਿਲੀ ਵਾਰ ਇਸ ਬੰਦੇ ਨੇ ਕੀਤੀ ਹੈ।
ਅੱਛਾ ਜੀ।
ਉਹ 15 ਸਾਲ ਹੋ ਗਏ ਮੇਰੇ ਭਰਾ ਨੂੰ ਆਟੋ ਚਲਾਉਂਦੇ ਆ। ਅੱਗੂ ਜੇ ਡੀਐਸਪੀ ਆਇਆ, ਇਨਸਾਫ ਕਰੇ, ਇਨਸਾਫ ਕਰੇ।
ਮਾਤਾ, ਪਾਣੀ ਪੀ ਲਓ।
ਮੈਂ ਤੁਹਾਡੇ ਕੋਲ ਹੱਥ ਜੋੜ ਕੇ ਬੇਨਤੀ ਕਰਦੀ ਹਾਂ।
ਕੌਣ ਆਇਆ, ਕੌਣ ਹੈ ਜੀ, ਕੌਣ ਆਇਆ ਜੀ ਹੁਣ?
ਆਏ ਆਏ ਮਾਹਾ ਬੱਚੇ ਸਭ ਤੋਂ ਉੱਪਰ ਹੈ।
ਯਾਰ, ਬੱਚਿਆਂ ਦੀ ਸਹੁੰ ਲੱਗੇ, ਇਸ ਬੰਦੇ ਨੂੰ ਮੈਂ ਪੇਪਰ
ਬੱਚੇ ਦੀ ਸਹੁੰ ਖਾ ਲਈ। ਹਾਏ ਹਾਏ, ਬੱਚੇ ਦੀ ਸਹੁੰ ਖਾ ਲਈ। ਹਾਏ ਹਾਏ, ਵਰਦੀ ਪਿੱਛੇ, ਵਰਦੀ ਪਿੱਛੇ, ਵਰਦੀ ਪਿੱਛੇ ਸਹੁੰ ਖਾ ਗਈ, ਵਰਦੀ ਪਿੱਛੇ। ਇਹ ਹੱਥ ਟੁੱਟ ਜਾਣਾ ਤੇਰਾ, ਮਾਰਿਆ ਨਾ ਮੇਰੇ ਨਜਾਇਜ਼, ਨਜਾਇਜ਼।
ਹੈਡਫੋਨ ਵਾਲੇ ਦਾ ਲਾਣਾ ਫਰਜ਼ ਆ। ਹੈਡਫੋਨ ਕੰਨਾਂ ਨਾਲ ਆ ਰੱਬ ਦੇਖਦਾ ਪਿਆ ਈ, ਤੈਨੂੰ ਰੱਬ ਦੇਖੇਗਾ, ਤੇਰੇ ਬੱਚਿਆਂ ਨੂੰ ਵੀ ਦੇਖੇਗਾ ਜੋ ਤੈਨੂੰ
ਨਜਾਇਜ਼ ਇਸ ਬੰਦੇ ਨੂੰ ਕੀੜੇ ਪੈਣੇ ਆ, ਇਸ ਬੰਦੇ ਨੂੰ ਕੀੜੇ ਪੈਣੇ ਆ।
ਆ ਦੇਖੋ, ਇਹ ਸਾਨੂੰ ਉੱਧਰ ਭੇਜਿਆ ਜਾ ਰਿਹਾ ਇਹਨਾਂ ਵੱਲੋਂ। ਇਹ ਕੋਈ ਇਨਸਾਫ ਨਹੀਂ, ਇਹਨਾਂ ਨੂੰ ਵੀ ਦੇਖਿਆ ਜਾਵੇ, ਕੋਈ ਇਨਸਾਫ ਨਹੀਂ ਕਰ ਰਹੇ। ਦੇਖੋ, ਇਹ ਉਹ ਦੇਖੋ ਜਾ ਰਹੇ ਆ, ਸਾਨੂੰ ਕਹਿੰਦੇ ਥਾਣੇ ਤੇ ਜਾਓ, ਉੱਥੇ ਜਾ ਕੇ ਰਿਪੋਰਟ ਲਿਖਾਓ।
ਕਿ ਮਤਲਬ ਗੱਡੀ ਨੂੰ ਆਟੋ ਰੋਕਿਆ ਗਿਆ ਵਾ, ਆਟੋ ਰੋਕਣ ਤੋਂ ਬਾਅਦ ਚਪੇੜ ਮਾਰੀ ਗਈ ਹੈ ਸਰ। ਹਾਂਜੀ ਹਾਂਜੀ, ਆ ਜਾਓ ਸਰ, ਆ ਜਾਓ।
ਇਹਨੂੰ ਵੈਰੀਫਾਈ ਕਰ ਲਾਂਗੇ, ਜੇ ਚਪੇੜ ਮਾਰੀ ਤਾਂ ਕਾਰਵਾਈ ਹੁੰਦੀ।
ਨਹੀਂ ਸਰ, ਗਰੀਬ ਬੰਦਾ ਉੱਥੇ ਜਾ ਕੇ ਐਪਲੀਕੇਸ਼ਨ ਲਿਖੇ ਤਾਂ ਤੁਹਾਡਾ ਕੀ ਫਾਇਦਾ ਹੈ? ਤੁਸੀਂ ਆਪਣਾ ਬੰਦਾ ਤੁਹਾਡਾ ਕਿ ਏਸੀਆਂ ਥੱਲੇ ਸੌ ਗਿਆ ਤੇ ਗਰੀਬ ਬੰਦੇ ਦਾ ਕੀ ਹੋਏਗਾ?
ਸਰ, ਇੱਕ ਮਿੰਟ ਜੀ ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਅਗਰ ਤੁਹਾਡੇ ਮੁਲਾਜ਼ਮ ਦੀ ਗਲਤੀ ਨਿਕਲਦੀ ਹੈ ਜੀ?
ਜੇ ਨਿਕਲਦੀ, ਜੋ ਬਣਦੀ ਕਾਰਵਾਈ ਕਰਾਂਗੇ ਜੀ, ਜੋ ਕਾਨੂੰਨ ਦੇ ਮੁਤਾਬਕ ਕਰਾਂਗੇ ਨਾ ਆਪਾਂ।
ਤੁਸੀਂ ਹੁਣ ਕੀ ਸਾਡੀ ਕਰ ਗਏ?
ਕਾਨੂੰਨ ਦੇ ਮੁਤਾਬਕ ਕਾਰਵਾਈ
ਕੁਛ ਨਹੀਂ ਬਣੇਗੀ।
ਸਭ ਨਿਬੜ ਜਾਣਾ ਸਰ, ਹੁਣੇ ਨਿਬੜ ਜਾਣਾ, ਰਫਾ ਦਫਾ।
ਇਹ ਜੇ ਬਣਾਉਣ ਵਾਲੇ
ਨਹੀਂ, ਪਰ ਤੁਹਾਨੂੰ ਕਹਿ ਤਾਂ ਰਿਹਾ ਕਿ ਕੰਪਲੇਨ ਲਿਖਾ ਦਿਓ ਆਪਣੇ ਆ ਕੇ।
ਫਿਰ ਇੱਕ ਮਿੰਟ, ASI ਨੂੰ ਬੁਲਾਉਣ ਨਾ।
ਪਰ ਉਹ ਤੁਹਾਡੀ ਕੰਪਲੇਂਟ ਦੇ ਆਧਾਰ ਤੇ ਭਾਈ ਕਾਰਵਾਈ ਹੁੰਦੀ ਹੈ।
ਉਹਨੂੰ ਬੁਲਾਉਣ ਤੇ ਇੱਥੇ ਬੁਲਾਉਣ ਤੇ ਸਹੀ, ਮੇਰੇ ਸਾਹਮਣੇ ਇੰਸਪੈਕਟਰ ਆਏ ਆ, ਬੁਲਾਉਣ ਤੇ ਸਹੀ।
ਦੇਖੋ, ਗਰੀਬ ਬੰਦਾ ਥਾਣੇ ਜਾਵੇ, ਲੇਕਿਨ ਇਹਨਾਂ ਦਾ ਬੰਦਾ ਇੱਥੇ ਨਹੀਂ ਆ ਸਕਦਾ।
ਬੁਲਾਉਣ ਤੇ ਸਹੀ। ਇੰਸਪੈਕਟਰ ਸਾਹਿਬ ਫਿਰ ਬੁਲਾਉਣ ਨਾ, ਬੁਲਾਓ ਨਾ।
ਤੇਰੇ ਸਾਹਮਣੇ ਆ।
ਮੇਰੀ ਗੱਲ ਐਡੇ ਐਡੇ ਮੋਟੀਆਂ ਕਾਪੀਆਂ ਹੁੰਦੀਆਂ ਚਲਾਨਾਂ ਵਾਸਤੇ।
ਗੱਡੀ ਉਹਨਾਂ ਦੀ ਉਹ ਖੜੀ ਏ, ਸਾਹਮਣੇ ਗੱਡੀ ਖੜੀ ਏ।
ਗਰੀਬ ਦੀ ਸੁਣਾਈ ਵਾਸਤੇ ਇੱਕ ਕਾਗਜ਼ ਨਹੀਂ ਇਨਸਾਨ ਕੋਲ ਨਿਕਲਦਾ। ਉਹ ਥਾਣੇ ਜਾ ਕੇ ਕੱਢੇ, ਉਹ ਤਾਂ
ਕੀ ਅਗਲੀ ਕਾਰਵਾਈ ਕੀਤੀ
ਜੋ
ਜਾ
ਜਾ ਰਹੀ ਹੁਣ?
ਬਣਦੀ ਕਾਰਵਾਈ ਕਰ ਦਿੰਦੇ, ਹੋਰ ਦੱਸੋ।
ਕੇ ਬੰਦ ਹੋ ਜਾਣਾ।
ਚਲੋ
ਐਦਾਂ ਦਾ ਇਨਸਾਫ
ਨਹੀਂ ਸਰ ਜੀ, ਇਹਨਾਂ ਨੂੰ ਕਹੋ ਏਐਸਆਈ ਨੂੰ ਸਾਹਮਣੇ ਬੁਲਾਣ।
ਚਪੇੜ ਮਾਰੀ ਹੋਊਗੀ ਤੇ ਜੇ ਚਪੇੜ ਮਾਰੀ ਹੋਈ ਤਾਂ ਹੀ ਹੋਊਗੀ।
ਭਾਈ, ਤੁਹਾਡੇ ਸਾਹਮਣੇ ਉਹ ਕਹਿ ਰਹੇ, ਤੁਸੀਂ ਜਿਹੜੀ ਕਾਰਵਾਈ ਤੁਸੀਂ ਲਿਖਤੀ ਕੰਪਲੇਂਟ
ਕਹਿ ਤੇ ਰਹੇ ਕਿ ਕੰਪਲੇਂਟ ਲਿਖੋਗੇ ਤਦੇ
ਸਰ ਜੀ, ਮੇਰੀ ਗੱਲ ਸੁਣੋ, ਉਹਨਾਂ ਨੂੰ ਤੁਸੀਂ ਬੁਲਾਓ ਨਾ, ਉਹਨਾਂ ਪੁੱਛੋ ਵੀ ਕਿਹੜੇ ਕਾਨੂੰਨ ਚ ਮਾੜੀ, ਕਾਨੂੰਨ ਤੇ ਦੱਸ ਦੇਣ।
ਦਿਓ, ਕਾਰਵਾਈ ਕਰ ਦਿੰਦੇ ਆ।
ਪਹਿਲਾਂ ਮੈਨੂੰ ਇਹ ਦੱਸਿਆ ਜਾਵੇ, ਉਹ ਇੱਥੋਂ ਚਲੇ ਗਿਆ ਏ, ਉਹ ਇੱਥੋਂ ਡਿਊਟੀ ਤੋਂ ਇਹਨਾਂ ਨੇ ਕਿਉਂ, ਉਹ ਇੱਥੋਂ ਕਿਵੇਂ ਭੱਜ ਗਿਆ?
ਜੇ
ਗਰੀਬ ਬੰਦਾ
ਚਲੋ ਚਲੋ, ਡਿਊਟੀ ਤੇ ਉਹ ਚਲੇ ਗਏ, ਡਿਊਟੀ ਤੇ ਖੜੇ ਹੀ ਹੈ।
ਜੇ ਖੜੇ ਨੇ ਨਾ ਸਰ,
ਇਹ ਵੀ ਆਪ ਹੀ ਚੱਲ ਜਾਣੇ।
ਅਫਸਰ ਤੇ ਆਏ ਆ ਨਾ ਮੌਕੇ ਤੇ।
ਦੇਖੋ ਰਫਾ ਦਫਾ ਗੱਲ ਹੋ ਗਈ ਹੈ, ਦੇਖੋ ਸਾਰੀ ਰਫਾ ਦਫਾ ਗੱਲ ਹੋ ਗਈ, ਦੇਖੋ ਚੱਲ ਗਏ ਨਾ, ਕੋਈ ਰਫਾ ਦਫਾ ਗੱਲ, ਕੋਈ ਸੁਣਾਈ ਨਹੀਂ ਹੈ,
ਉੱਥੇ ਜਾ ਕੇ ਵੀ ਅਸੀਂ ਐਪਲੀਕੇਸ਼ਨ ਲਿਖ ਦਾਂਗੇ, ਆ ਬੰਦੇ ਜਾ ਕੇ ਫਾੜ ਦੇਣਗੇ ਜੇ।
ਕੋਈ ਸੁਣਾਈ ਨਹੀਂ, ਕੋਈ ਕੁਛ ਨਹੀਂ। ਇਹ ਦੇਖੋ ਪੰਜਾਬ ਪੁਲਿਸ ਦਾ ਹਾਲ ਹੈ, ਕੋਈ ਕਿਸੇ ਦੀ ਸੁਣਾਈ ਨਹੀਂ, ਕੋਈ ਮਾਰ ਕੇ ਕੋਈ ਸੁੱਟ ਜੇ, ਕੋਈ ਕੁਛ ਕਰ ਜੇ।
ਹਾਂ ਹਾਂ, ਕੋਈ ਕੁਛ ਨਹੀਂ। ਨਹੀਂ, ਮੇਰੀ ਗੱਲ ਸੁਣੋ, ਤੁਸੀਂ ਕਹਿ ਰਹੇ ਹੋ ਨਾ ਉੱਥੇ ਜਾ ਕੇ ਲਿਖੋ।
ਗੱਲ ਭਾਵੇਂ ਇੱਥੇ ਕੱਲ ਨੂੰ ਹੋ ਜਾਵੇ ਕਿਸੇ ਨਾਲ, ਅਸੀਂ ਇੱਥੇ ਧਰਨਾ ਲਾਵਾਂਗੇ, ਅਸੀਂ ਬੁਲਾਵਾਂਗੇ ਡੀਐਸਪੀ ਨੂੰ, ਇੱਥੇ ਬੁਲਾਵਾਂਗੇ, ਨਹੀਂ ਸੁਣਾਈ ਹੋਣ ਦੀ ਤੇ।
ਹਾਂ ਹਾਂ, ਅਸੀਂ ਧਰਨਾ ਲਾਵਾਂਗੇ। ਹਾਂ ਹਾਂ, ਸਾਨੂੰ ਇਨਸਾਫ ਚਾਹੀਦਾ।
ਆਪਾਂ ਸਵੇਰੇ ਡੀਸੀ ਵਾਲੇ ਟ੍ਰੈਫਿਕ ਇੰਸਪੈਕਟਰ ਮੂਹਰੇ ਆਪਾਂ ਸਵੇਰੇ ਹੋ ਜਾਣਾ, ਡੀਐਸਪੀ ਦੇ ਟ੍ਰੈਫਿਕ ਮੂਹਰੇ।
ਏਦਾਂ ਆਏ ਬੰਦੇ ਨੂੰ
ਜਿਹੜੇ ਆਟੋ ਵਾਲੇ ਖੜਦੇ ਆ, ਜਿੰਨੇ ਖੜਦੇ ਆ 100-100 ਰੁਪਇਆ ਲੈਂਦੇ ਆਟੋ ਵਾਲਿਆਂ ਕੋਲ।
ਜਿਵੇਂ ਆਟੋ ਵਾਲੇ ਦਿੱਤਾ ਹੈ ਨਾ ਭਰਾ ਮੇਰਾ ਬਹੁਤ ਮੁਸ਼ਕਲ ਨਾਲ ਪੈਸੇ ਕਮਾ ਕੇ ਵਿਚਾਰਾ ਘਰ ਆਂਦਾ ਵੇ।
ਆ ਜਿੰਨੇ ਖੜਦੇ ਆ ਨਾ, ਫਿਰ ਉਹਨਾਂ ਦਾ ਚਲਾਨ ਕਿਉਂ ਨਹੀਂ ਕੀਤਾ?
ਇਸ ਬੰਦੇ ਨੇ ਆਟੋ ਰੋਕਿਆ, ਉੱਤੋਂ ਉਹਨਾਂ ਦੇ ਮੂੰਹ ਤੇ ਥੱਪੜ ਮਾਰਿਆ, ਚਲਾਨ
ਉਹਨਾਂ ਦਾ ਚਲਾਨ ਕਿਉਂ ਨਹੀਂ ਕੀਤਾ?
ਔਰ 500 ਰੁਪਇਆ ਵੀ
ਵੀ ਪਾਤਾ,
ਥੱਪੜ ਵੀ
ਦੇ ਰਿਹਾ ਸੀ।
500 ਰੁਪਇਆ ਵੀ ਉਹ ਦੇ ਰਹੇ, ਸੌਰੀ ਵੀ ਮੰਗ ਰਹੇ।
ਮਾਰਿਆ, ਚਲਾਨ ਵੀ ਕੀਤਾ।
ਪੁੱਛੋ ਉਹਨਾਂ ਨੂੰ ਕਿਉਂ ਮਾਰਿਆ ਥੱਪੜ?
ਆਹ ਦੇਖੋ, ਆਹ ਲੱਗਿਆ ਆਹ।
ਗਰੀਬਾਂ ਨਾਲ ਏਦਾਂ ਕੀਤਾ।
ਨਹੀਂ
ਅੱਗੋਂ ਕਹਿੰਦਾ ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦਾ।
ਨਹੀਂ, ਜੇ ਚਲਾਨ ਕਰ ਦਿੱਤਾ ਫਿਰ ਥੱਪੜ ਕਿਉਂ ਮਾਰਿਆ?
ਇਹੋ ਕਹਿੰਦਾ ਤਾਂ ਸਾਨੂੰ ਇਨਸਾਫ ਚਾਹੀਦਾ ਸਰ। ਅੱਗੋਂ ਕਹਿੰਦਾ ਤੁਸੀਂ ਕੁਛ ਨਹੀਂ ਕਰ ਸਕਦੇ, ਮੈਂ ਤਾਂ ਡੀਐਸਪੀ ਤੱਕ ਜਾਵਾਂ, ਜਿੱਥੇ ਮਰਜ਼ੀ ਜਾਓ।
ਹੂੰ
ਕਹਿੰਦਾ ਮੇਰਾ ਕੱਖ ਨਹੀਂ ਤੁਸੀਂ ਵਿਗਾੜ ਸਕਦੇ।
ਹੂੰ
ਦੱਸੋ ਆਪਾਂ ਕਿੱਥੇ ਜਾਈਏ ਗਰੀਬ ਬੰਦਾ? 500 ਰੁਪਏ ਜਦੋਂ ਦਿਹਾੜੀ ਨਹੀਂ ਪਈ, 500 ਦਾ ਇਹਨੇ ਚਲਾਨ ਪਾਤਾ, ਉਲਟਾ ਥੱਪੜ ਵੀ ਮਾਰ ਦਿੱਤਾ
ਇਹ ਹੁਣ ਵੀ ਸ਼ਰਾਬ ਪੀ ਕੇ ਆਇਆ
ਹੂੰ
ਹੈ। ਹੁਣ ਵੀ ਦੇਖੋ, ਦਾਰੂ ਦੇ ਪੁੱਤ ਹੋਏ ਬੰਦੇ ਆ, ਸਾਡਾ ਕੀ ਇਨਸਾਫ ਕਰਨਗੇ?
ਮੁਲਾਜ਼ਮ, ਮੈਂ ਤੇ ਚੈੱਕ ਕਰੋ, ਮਲਾਇਆ ਕਰਾਓ ਇਹਦਾ।
ਉਹ ਜਿਹੜੇ ਗੁੰਡੇ ਹੋਣਗੇ ਉਹਨਾਂ ਕੋਲ ਰੁਪਈਆ ਨਹੀਂ ਲੈਣਗੇ, ਔਰ ਗਰੀਬਾਂ ਨੂੰ ਮਾਰ ਮਾਰ ਕੇ ਦੇਖਣਗੇ।
ਨਾ ਮੈਂ ਨੋ ਪਾਰਕਿੰਗ ਤੇ ਖੜਾ ਨਾ, ਨੋ ਐਂਟਰੀ ਕੀਤੀ, ਨਾ ਨੋ ਐਂਟਰੀ। ਮੈਂ ਭਾਈ ਉੱਥੋਂ ਆਇਆ ਤੇ ਲੈਟ ਹੋ ਗਈ, ਲੈਟ ਹੋ ਕੇ ਮੈਂ ਆਇਆ ਤੇ
ਭਾਜੀ, ਆਟੋ ਦਾ ਇੱਥੇ ਨੋ ਮਤਲਬ ਰੋਕਣਾ
ਹੈੱਡਫੋਨ ਇਹ ਲਾ ਕੇ
ਇੱਕ ਮਿੰਟ, ਇੱਕ ਮਿੰਟ, ਗੱਲ ਕਰਾ ਦਿਓ।
ਇਹਨਾਂ ਦਾ ਨਾ ਚਲਾਨ ਕੀਤਾ ਸਿਰਫ, ਇਹ ਜੋ ਮਰਜ਼ੀ ਕਹੀ ਜਾਣ।
ਨਹੀਂ, ਉਹ ਕਹਿੰਦਾ ਥੱਪੜ ਮਾਰਿਆ ਸੀ ਸਾਡੇ ਮੂੰਹ ਤੇ, ਥੱਪੜ ਮਾਰਿਆ।
ਨਹੀਂ, ਜਿਹੜੇ ਇਹਨਾਂ ਵੱਲੋਂ ਥੱਪੜ ਮਾਰਨ ਦੇ ਰੋਕ ਲਾਏ।
ਕਸਮ ਖਾ ਲਿਆ ਕਿ ਮੈਨੂੰ ਰੋਜੀ ਦੀ ਕਸਮ ਲੱਗੇ।
ਆਹੀ ਨੇ ਇਹ ਸੱਚਾਈ ਪੇਸ਼ ਨਹੀਂ ਕਰ ਰਹੇ, ਦੌੜਦੇ ਜਾ ਰਹੇ ਨੇ। ਉਹਨਾਂ ਕੋਲ ਬਾਈ ਨਹੀਂ ਹੁੰਦੀ ਵੀ ਸਰ, ਦੇਖੋ ਇਹਨਾਂ ਨੂੰ ਜਰਾ।
ਨਹੀਂ, ਉਹ ਤਾਂ ਕਹਿ ਰਹੇ, ਕਹਿੰਦੇ ਅਸੀਂ ਸਿਰਫ ਚਲਾਨ ਕੀਤਾ, ਥੱਪੜ ਮਾਰਿਆ ਨਹੀਂ।
ਮੈਂ ਦੇਖਿਆ ਸਰ, ਮੈਂ ਖੁਦ ਕਹਿ ਰਿਹਾ ਸਬੂਤ ਆ।
ਅੱਛਾ, ਤੁਸੀਂ ਨਾਲ ਹੀ ਸੀਗੇ?
ਮੈਂ ਪਿੱਛੇ ਆਟੋ ਦੇ ਵਿੱਚ ਸੀ, ਮੈਂ ਉਦੋਂ ਹੀ ਇਹਨੂੰ ਕਿਹਾ, ਮੈਂ ਕਿਹਾ ਮੇਰੇ ਭਰਾ, ਮੈਂ ਪਿੱਛੇ ਆਟੋ ਦੇ ਵਿੱਚ ਆ ਰਹੀ ਸੀ, ਅੱਗੇ ਮੇਰੇ ਭਰਾ ਦਾ ਆਟੋ ਰੋਕ ਕੇ ਇਹਨਾਂ ਨੇ ਥੱਪੜ ਮਾਰਿਆ। ਮੈਂ ਕਿਸੇ ਹੋਰ ਆਟੋ ਦੇ ਪਿੱਛੋਂ ਆ ਰਹੀ ਸੀ। ਮੈਂ ਘਰ ਜਾ ਕੇ ਪੁੱਛਿਆ, ਮੈਂ ਕਿਹਾ ਕੀ ਗੱਲ ਹੋਈ ਸੀ? ਕਹਿੰਦਾ ਭੈਣ ਮੇਰਾ ਆਟਾ ਰੋਕ ਕੇ ਮੈਨੂੰ ਚਲਾਨ ਪਾ ਕੇ ਮੈਨੂੰ ਥੱਪੜ ਵੀ ਉਹਨੇ ਮਾਰਿਆ ਵੇ। ਮੈਂ ਕਿਹਾ ਮੈਂ ਤੈਨੂੰ ਦੇਖਿਆ, ਤੂੰ ਰੁਕਿਆ ਨਹੀਂ।
ਚਲੋ ਚਲਾਨ ਦੀ ਗੱਲ ਆ ਗਈ, ਚਪੇੜ ਮਾਰਨ ਦਾ ਮਤਲਬ ਨਹੀਂ ਸੀ।
ਹਾਂਜੀ ਸਰ, ਇਹੀ ਤਾਂ ਪੁੱਛੋ ਨਾ, ਇਹੋ ਪੁੱਛੋ ਗਰੀਬ ਬੰਦੇ ਨਾਲ ਕਿਉਂ ਕਿੱਥੇ ਧੱਕਾ।
ਮੈਂ ਸਰ ਇਹੋ ਤੇ ਪੁੱਛੋ ਇਹਨਾਂ ਨੂੰ।
ਆਹ ਦੇਖੋ, ਆਹ ਦੇਖੋ, ਦੇਖੋ,
ਚਲਾਨ
ਥੱਪੜ
ਥੱਪੜ ਕਿਹੜੇ ਖਾਂਦਾ?
ਕਹਿੰਦਾ ਕਿ ਹੈੱਡਫੋਨ ਨਹੀਂ ਲਾਣਾ ਚਾਹੀਦਾ, ਮੋਟਰਸਾਈਕਲ ਨਹੀਂ ਚਲਾਉਣਾ ਚਾਹੀਦਾ। ਇਹਨਾਂ ਦੇ ਹੈੱਡਫੋਨ ਲੱਗੇ ਹੋਏ ਆ।
ਹੂੰ ਇਹੀ ਜੇ ਕੋਈ ਨਾਰਮਲ ਬੰਦਾ ਹੋਵੇ, ਉਹ ਹੈੱਡਫੋਨ
ਆਟੋ ਤੇ ਆ ਰਹੀ।
ਹਾਂ, ਚਲਾਨ ਕਰ ਦਿੰਦੇ ਆ।
ਲਾ ਕੇ ਬਾਈਕ ਚਲਾਉਂਦਾ ਹੋਵੇ, ਉਹਦਾ ਚਲਾਨ ਕਰ ਦਿੰਦੇ ਨੇ।
ਉਹ ਦੇਖੋ, ਉਹਦੇ ਹੈੱਡਫੋਨ ਲੱਗੇ ਹੋਏ ਆ।
ਹੂੰ
ਹੁਣ ਉਧਰ ਨੂੰ ਗਿਆ, ਨਾਕਾ ਛੱਡ ਕੇ ਕੀ ਕਰਨ ਗਿਆ? ਠੇਕੇ ਗਿਆ।
ਮੇਰੇ ਭਰਾ ਨੂੰ ਇਹਨੇ ਥੱਪੜ ਮਾਰਿਆ, ਮੈਂ ਖੁਦ ਗਵਾਹ ਵਾਂ, ਮੈਂ ਪੇਸ਼ ਹੋਵਾਂਗੀ। ਮੈਂ ਪਿੱਛੇ
ਹੂੰ
ਆ ਡੀਸੀ ਮੋਰੇ ਪੇਸ਼ ਹੋ ਕੇ ਇਸ ਬੰਦੇ ਦੀ ਵਰਦੀ ਲਵਾਓ।
ਆਟੋ ਤੋਂ, ਹਾਂ, ਮੇਰੇ ਸਾਹਮਣੇ ਥੱਪੜ ਮਾਰਿਆ। ਮੈਂ
ਸਰ, ਕਿੰਨੀ ਕੁ ਸੱਚਾਈ ਹੈ ਇਸ ਗੱਲ ਵਿੱਚ? ਦੱਸ ਦਿਓ। ਆਰੋਪ ਲਾ ਰਹੇ ਜੀ, ਇੱਕ ਤਾਂ 100 ਰੁਪਏ ਥੱਪੜ ਮਾਰਿਆ ਕਹਿ ਰਿਹਾ ਜੀ।
ਸਰ ਤੁਸੀਂ ਕਹਿ ਰਹੇ ਕਿ ਸਿਰਫ ਜਿਹੜਾ, ਸਰ, ਤੁਸੀਂ ਕਹਿ ਰਹੇ ਕਿ ਸਿਰਫ ਚਲਾਨ ਕੀਤਾ, ਉਹ ਕਹਿ ਰਹੇ ਥੱਪੜ ਵੀ ਮਾਰਿਆ ਜੀ।
ਦੇਖੋ, ਹੈੱਡਫੋਨ ਚੈੱਕ ਕਰੋ ਇਹਨਾਂ ਦੇ।
ਆਹੋ, ਕਿਉਂ ਮਾਰਿਆ ਥੱਪੜ? ਕਿਹੜੇ ਕਾਨੂੰਨ ਚ ਮਾਰਿਆ?
ਕਿਹੜੇ ਕਾਨੂੰਨ ਚ ਮਾਰਿਆ?
ਤੁਸੀਂ ਕੌਣ ਭਾਜੀ?
ਆਟੋ ਸਿਰਫ
ਮੇਰੀ ਗੱਲ ਚ ਨਾ, ਇਹ ਕਿੱਥੋਂ ਇਹ ਹੁਣ ਨਾ ਜੋ ਮਰਜ਼ੀ ਗਵਾਹ ਬਣਾਈ ਜਾਂਦਾ ਪਿਆ, ਦੇਖੋ ਇਹ ਗਵਾਹ ਬਣਾਈ ਜਾਂਦਾ ਪਿਆ।
ਇਹ ਦੇਖੋ, ਉਧਰ ਕੀ ਕਰਨ ਗਿਆ ਨਾਕਾ ਛੱਡ ਕੇ? ਨਾਕਾ ਛੱਡ ਕੇ ਫਿਰ ਦੌੜਦਾ ਕਿਉਂ ਪਿਆ ਵਾ?
ਤੂੰ ਵੀ ਆਟੋ ਵਾਲੇ ਨਾ, ਤੂੰ ਇਹਨਾਂ ਦੀ ਗੱਲ ਨਾ ਸੁਣੇ, ਕਿਸੇ ਸੱਕੇ ਨਹੀਂ ਹੈ।
ਹਾਂ, ਨਹੀਂ ਸਾਰੇ, ਮੇਰੀ ਗੱਲ ਸੁਣ।
100 ਰੁਪਿਆ ਦੇ ਕੇ ਖੜਦੇ ਯਾਰ, 100 ਰੁਪਿਆ।
ਸਰ, ਆਪਣਾ ਸਪਸ਼ਟੀਕਰਨ ਦੇ ਦਿਓ ਮਾੜਾ, ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ?
ਸੱਚਾਈ ਕੋਈ ਹੈ ਹੀ ਨਹੀਂ, ਉਹਨੇ ਭੱਜੀ ਨਾ। ਸੱਚਾਈ ਹੋਵੇ ਤੇ ਫਿਰ ਰੁਕੇ।
ਇੱਕ ਮਿੰਟ ਸਰ, ਇੱਕ ਮਿੰਟ ਬਾਈਟ ਦੇ ਦਿਓ ਖੜ ਕੇ। ਤੁਹਾਡੇ ਤੇ ਆਰੋਪ ਸਰ, ਤੁਹਾਡੇ ਤੇ ਆਰੋਪ ਜਿਹੜੇ ਲੱਗ ਰਹੇ।
ਇਹ ਝੂਠੀ ਹੈ। ਚਲਾਨ ਸਵੇਰੇ ਡੀਸੀ ਦਫ਼ਤਰ ਜਾ ਕੇ ਇਹ ਚਲਾਨ ਖੁਦ ਭੁਗਤਣਗੇ, ਇਹ ਖੁਦ ਚਲਾਨ ਭੁਗਤਣਗੇ ਕਿ ਥੱਪੜ ਦਾ ਨਹੀਂ ਗਿਆ ਸ਼ਾਇਦ ਆਤਾ ਜੋ ਮਰਜ਼ੀ ਕਿਉਂ ਕਹੀਏ, ਤੂੰ ਹਰ ਟਾਈਮ ਕੋਈ ਵੀ ਆਟੋ ਫੜ ਲੈਣਾ।
ਥੱਪੜ ਦਾ ਇਨਸਾਫ ਲੈ ਕੇ ਰਵਾਂਗੇ। ਆਪਾਂ ਹਰ ਗਰੀਬ ਨਾਲ ਧੱਕਾਸ਼ਾਹੀ ਕੀਤੀ ਜਾਏਗੀ, ਹਰ ਗਰੀਬ ਨੂੰ ਮਾਰਿਆ ਜਾਏਗਾ। ਹਾਂ।
ਮੈਂ ਸਵਾਰੀ ਮਰੇ ਨੀ ਰੁਕਿਆ, ਮੈਂ ਮਾੜਾ ਜਿਹਾ ਗਾਂਹ, ਮੈਂ ਕਿਹਾ ਅੱਗੇ ਆਇਓ, ਗੱਡੀ ਖੜੀ ਹੈ। ਉਹ ਅੱਗੇ ਨਹੀਂ ਆਣ ਲੱਗੇ, ਇਹਨੇ ਮੇਰੇ ਆ ਕੇ ਨਾ ਆਟੋ ਦੇ ਹੱਥ ਦੇ ਦਿੱਤਾ ਸ਼ੀਸ਼ੇ ਵਿੱਚ, ਨਾਲ ਹੀ ਮੇਰੇ ਚਪੇੜਾਂ ਮਾਰਤੀ ਇਸ ਬੰਦੇ ਨੇ। ਨਾਲੇ ਚਲਾਨ ਕੀਤਾ, ਨਾਲੇ ਚਪੇੜਾਂ ਮਾਰੀ। ਕਿਹੜੇ ਕਾਨੂੰਨ ਚ ਚਪੇੜ ਮਾਰੀ? ਚਲਾਨ ਦੇ ਪੈਸੇ ਲੈ ਲੈ ਕਿਹੜੇ ਮਰਜ਼ੀ ਇਹਨੂੰ ਪੁੱਛੋ।
ਆਟੋ ਇੱਧਰ ਨੂੰ ਲਿਆਂਦਾ, ਸਵਾਰੀ ਤੁਹਾਨੂੰ ਪਤਾ ਇੱਥੇ ਇੱਥੇ ਹੀ ਖੜਦੀ ਹੈ, ਕਿਤੇ ਦੂਰ ਤੇ ਨਹੀਂ ਖੜਦੀ ਨਾ ਇੱਥੇ ਨਾਕੇ ਕਰਕੇ ਸਵਾਰੀ ਖੜਦੀ। ਉਹਨੇ ਕਿਤੇ ਹੱਥ ਦਿੱਤਾ ਨਾ, ਇਹ ਪੁਲਿਸ ਵਾਲੇ ਨੇ ਇਹਨੂੰ ਫੜ ਲਿਆ ਗਲਮੇ ਤੋਂ। ਕਹਿੰਦਾ ਇੱਧਰ ਆ ਜਾ, ਕਹਿੰਦਾ ਤੇਰਾ ਚਲਾਨ ਕਰਨਾ ਵਾ। ਉਹ ਕਹਿੰਦਾ ਲੈ ਫੜ ਤੂੰ, ਕਹਿੰਦਾ ਦੋ ਚਲਾਨ ਬਣਦਾ, ਚੱਲ ਤੈਨੂੰ 500 ਰੁਪਇਆ ਅਸੀਂ ਦੇ ਦਿੰਦੇ ਆ, ਠੀਕ ਆ। 500 ਲੈ ਕੇ ਫਿਰ ਵੀ ਇਹਨੇ ਥੱਪੜ ਮਾਰਿਆ। ਕਿਉਂ ਮਾਰਿਆ? ਠੀਕ ਹੈ ਨਾ? ਥੱਪੜ ਦਾ ਇਹਨੂੰ ਥੱਪੜ ਕਾਹਤੋਂ ਮਾਰਿਆ? ਹੁਣ ਇਹਨਾਂ ਦੇ ਕੰਨਾਂ 'ਚ ਹੈੱਡਫੋਨ ਲੱਗੇ ਆ, ਬਾਈਕ ਤੇ ਬੰਦਾ ਜਾਂਦਾ ਹੋਵੇ, ਉਹਦਾ ਲੱਗੇ ਹੁਣ ਹੈੱਡਫੋਨ, ਉਹਦਾ ਚਲਾਨ ਕਰ ਦੇਣਾ।
ਥੋੜਾ ਮਾਮਲਾ ਕੀ ਸੀ? ਇੱਕ ਮਿੰਟ।
ਆਟੋ ਇੱਥੇ ਨਾ ਰੁਕਦੇ ਆ ਨਾ, ਇਹਨਾਂ ਨੂੰ ਮਨਾ ਕਰੀਦਾ, ਇਹਨਾਂ ਨੂੰ ਤਿੰਨ ਮੁਲਾਜ਼ਮ।
ਗਾਲਾਂ ਕੱਢਣ ਦਾ ਥੋੜਾ ਮਨਾ ਕਰਦੇ ਆ, ਗਾਲ ਕੱਢੀ ਹੈ।
ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਉਹ ਮਾਤਾ ਜੀ, ਇੱਕ ਮਿੰਟ ਚੁੱਪ ਤੇ ਕਰ ਦਿਓ।
ਉਹਨਾਂ ਦੀ ਸੁਣ ਲੈਣ ਦਿਓ।
ਉਹਨਾਂ ਦੀ ਉਹਦੇ ਤੇ ਹਾਈਪਰ ਹੋਏ ਪਏ।
ਆਪਾਂ ਗੱਲ ਕਰਨੀ ਕਿ ਨਹੀਂ ਕਰਨੀ? ਅੱਛਾ ਜੀ।
ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਾਰਿਆ ਵੀ ਗਿਆ, ਚਪੇੜਾਂ ਮਾਰੀਆਂ
ਵੀਰ ਜੀ, ਇੰਨੇ ਆਟੋ ਚੱਲਦੇ, ਕਿਸੇ ਨੇ ਇੱਥੇ ਕਿਹਾ ਮੈਂ
ਇਹਨਾਂ ਨੂੰ ਪੁੱਛੋ, ਕਸਮ ਖਾ ਲਓ ਜੇ ਨਹੀਂ ਮਾਰਿਆ। ਇਹ ਹੁਣ ਤੂੰ ਝੂਠ ਬੋਲੀ ਜਾਵੇਂ।
ਆਪਾਂ ਕੋਈ ਗੱਲ ਨਹੀਂ, ਉਹਨੂੰ ਹੈਂਡਲ ਕਰ ਲੈਂਦੇ, ਕੋਈ ਚੱਕਰ ਨਹੀਂ।
ਇਹ ਆਰੋਪ ਹੀ ਲਗਾ ਰਹੇ ਕਿਤੇ 100-100 ਰੁਪਏ ਲੈਂਦੇ ਜਿੱਥੇ।
ਉਹ ਨਹੀਂ, ਕੋਈ
ਇਹਨਾਂ ਨੇ
ਇੱਕ 100 ਰੁਪਏ ਦਾ ਆਰੋਪ ਲਗਾ ਰਹੇ, ਕੁੱਟਮਾਰ ਦਾ ਆਰੋਪ ਲਗਾ ਰਹੇ, ਕੁੱਟਮਾਰ ਕੀਤੀ ਗਈ, ਇਹਨੂੰ ਕਿਵੇਂ ਦੇ ਦਿਓ?
ਪੁੱਛ ਲੈਂਦੇ ਆਪਾਂ, ਵੈਰੀਫਾਈ ਕਰਾਂਗੇ ਤਾਂ ਹੀ ਪਤਾ ਲੱਗੂ ਆਪਾਂ ਨੂੰ। ਵੈਰੀਫਾਈ ਕਰਾਂਗੇ ਤਾਂ ਹੀ ਪਤਾ ਲੱਗੂ ਆਪਾਂ ਨੂੰ, ਠੀਕ ਹੈ ਨਾ?
ਉਹ ਨਹੀਂ ਮੰਨਦਾ।
ਭੈਣ ਜੀ, ਕੋਈ ਗੱਲ ਨਹੀਂ, ਮੈਂ ਪੁੱਛ
ਉਹ ਚਲ ਗਿਆ ਉਹ ਚੱਲ। ਜੇ ਸੱਚਾ ਫਿਰ ਖੜਦਾ ਕਿਉਂ ਨਹੀਂ ਪਿਆ? ਜੇ ਸੱਚਾ ਭਾਈ ਖੜੇ।
ਫਿਰ ਅਸੀਂ ਇਨਸਾਫ਼।
ਉਹ ਮੇਰਾ ਚਲਾਨ ਫਿਰ ਭੁਗਤੋ, ਫਿਰ ਮੇਰਾ ਚਲਾਨ ਭੁਗਤੋ।
ਤੇਰਾ ਚਲਾਨ ਦੀ ਗੱਲ ਆ, ਤੇਰੇ ਅੱਜ ਦਾ ਚਲਾਨ।
ਮੈਂ ਨਹੀਂ, ਹੁਣ ਭੁਗਤੋ, ਯਾਰ, ਮੈਂ 10 ਸਾਲ ਹੋ ਗਏ ਹੁਣ।
ਹੁਣ ਕਿਹੜਾ ਭੁਗਤ ਹੋਣਾ ਰਾਤ ਨੂੰ?
ਤੇ ਤੁਹਾਡਾ ਅੱਗੇ ਵੀ ਕਦੀ ਚਲਾਨ ਹੋਇਆ?
ਮੇਰਾ ਅੱਜ ਤੱਕ ਕਦੀ ਨਹੀਂ ਹੋਇਆ, ਨਾ ਮੈਂ ਗਲਤੀ ਕੀਤੀ।
ਨਹੀਂ ਚਲੋ, ਕਿਸ ਚੀਜ਼ ਦਾ ਚਲਾਨ, ਕਿਸ ਚੀਜ਼ ਦਾ ਸੀਗਾ?
ਚਲਾਨ ਕੁਛ ਨਹੀਂ ਹੁੰਦਾ। ਉਹ ਲਾਈਟ ਆ ਹੋਈ, ਮੈਂ ਨਾਲ ਹੀ ਇੱਧਰ ਆਇਆ, ਇੱਥੇ ਪੁਲਿਸ ਵਾਲੇ ਕਹਿੰਦੇ ਸਵਾਰੀ ਇੱਥੇ ਕਹਿੰਦੀ ਭਈਆ ਰੁਕੋ, ਜਾਣਾ ਮਕਸੂਦਾ। ਮੈਂ ਕਿਹਾ ਨਹੀਂ, ਤੁਸੀਂ ਅੱਗੇ ਆਇਓ। ਮੈਂ ਉਹ ਗੱਡੀ ਲਾਉਣੇ ਗਿਆ, ਇਹਨਾਂ ਨੇ ਆਹ ਮੁਲਾਜ਼ਮ ਖੜੇ ਨਾ ਜਿੱਥੇ, ਇੱਥੇ ਆ ਕੇ ਗੱਡੀ ਤੇ ਮੇਰੇ ਹੱਥ ਸ਼ੀਸ਼ੇ ਤੇ ਦੇ ਕੇ ਇਹਨੇ ਮੈਨੂੰ ਗਲੇ ਵਿੱਚ ਫੜ ਕੇ ਥੱਪੜ ਮਾਰਤੇ। ਮੈਂ ਕਿਹਾ ਸਰ ਗਲਤੀ? ਕਹਿੰਦਾ ਗਾਲਾਂ ਗੰਦੀਆਂ ਕੱਢ ਦੇ, ਤੈਨੂੰ ਪਤਾ ਨਹੀਂ ਲੱਗਦਾ ਇੱਥੇ ਗੱਡੀ ਨਹੀਂ ਰੁਕਦੀ। ਮੈਂ ਕਿਹਾ ਸਰ ਮੈਂ ਅੱਗੇ ਚੱਲਣਾ ਹਾਂ, ਪਰ ਥੱਪੜ ਕੇ ਫਿਰ ਥੱਪੜ ਮਾਰ ਕੇ ਚਲਾਨ ਕਰਕੇ ਫਿਰ ਕਹਿੰਦੇ ਕਾਗਜ਼।
ਮਾਨਵਤਾ ਦਾ ਹਰਨ ਕੀਤਾ ਹੈ। ਪੁਲਿਸ ਦੀ ਜਿਹੜੀ ਡਿਊਟੀ ਹੁੰਦੀ ਹੈ, ਮਾਨਵ ਨੂੰ ਸਮਝਾਉਣ ਦੀ ਹੁੰਦੀ ਹੈ, ਨਾ ਕਿ ਥੱਪੜ ਮਾਰਨ ਦੀ ਹੁੰਦੀ ਹੈ।
ਕੀ ਨਾਮ ਭਾਜੀ ਤੁਹਾਡਾ, ਨਾਮ ਕੀ ਹੈ?
ਮੇਰਾ ਨਾਮ ਭਾਈ ਸੁਨੀਲ ਹੈ।
ਕਿੱਥੇ ਰਹਿਣ ਵਾਲੇ ਤੁਸੀਂ?
ਮੈਂ ਡੀਏਵੀ।
ਡੀਏਵੀ?
ਹਾਂਜੀ।
ਕਿੱਥੇ ਕਰਕੇ ਰਹਿੰਦੇ?
ਡੀਏ ਕਬੀਰ।
ਹਾਲੇ ਵੀ ਜੋੜਾ।